ਸਤਿ ਸ਼੍ਰੀ ਅਕਾਲ, PTC news ਤੇ ਸਵਾਗਤ ਤੇ ਮੈਂ ਹਾਂ ਤੁਹਾਡੇ ਨਾਲ ਜੰਨਤ। ਹਜੇ ਗਰਮੀ ਸ਼ੁਰੂ ਹੀ ਹੋਈ ਹੈ ਤੇ AC ਦੇ ਕੰਪਰੈਸਰ ਫਟਣ ਦੀਆਂ ਖਬਰਾਂ ਸਾਹਮਣੇ ਵੀ ਆਉਣ ਲੱਗ ਗਈਆਂ ਨੇ। ਜੀ ਹਾਂ, ਜੋ ਤਾਜ਼ੀ ਤਸਵੀਰ ਸਾਹਮਣੇ ਆਈ ਹੈ ਉਹ ਗ੍ਰੇਟਰ ਨੋਇਡਾ ਤੋਂ ਸਾਹਮਣੇ ਆਈ ਹੈ, ਜਿੱਥੇ ਗਰਲਜ਼ ਹੋਸਟਲ ਦੇ ਵਿੱਚ AC ਦਾ ਕੰਪਰੈਸਰ ਫਟਿਆ ਤੇ ਪੂਰੀ ਬਿਲਡਿੰਗ ਦੇ ਵਿੱਚ ਕਿਸ ਤਰੀਕੇ ਦੇ ਨਾਲ ਅੱਗ ਲੱਗ ਗਈ, ਉਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਜੀ ਹਾਂ, ਇਹ ਗਰਲਜ਼ ਹੋਸਟਲ ਦੀ ਤਸਵੀਰ ਹੈ। ਅੰਨਪੂਰਨਾ ਗਰਲਜ਼ ਹੋਸਟਲ ਗ੍ਰੇਟਰ ਨੋਇਡਾ ਦੇ ਕੋਲ ਇੱਕ ਬਿਲਡਿੰਗ ਹੈ ਜਿੱਥੇ ਇਹ ਅੱਗ ਲੱਗ ਗਈ ਹੈ। AC ਦਾ ਕੰਪਰੈਸਰ ਫਟਿਆ, ਜਿਸ ਤੋਂ ਬਾਅਦ ਪੂਰੀ ਬਿਲਡਿੰਗ ਦੇ ਵਿੱਚ ਅੱਗ ਲੱਗ ਗਈ। ਧੂੰਆਂ ਕਿਸ ਤਰੀਕੇ ਦੇ ਨਾਲ ਸਾਰੇ ਪਾਸੇ ਫੈਲਿਆ ਹੋਇਆ ਹੈ ਤੇ ਦੂਜੀ ਬਿਲਡਿੰਗ ਤੋਂ ਕਿਸੇ ਨੇ ਇਹ ਵੀਡੀਓ ਬਣਾਈ ਤੇ ਵੀਡੀਓ ਵੀ ਸ਼ੇਅਰ ਕਰ ਦਿੱਤੀ ਗਈ ਹੈ। ਹਾਲਾਂਕਿ ਬੀਤੇ ਸਾਲ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਅਜਿਹੇ ਬਹੁਤ ਸਾਰੇ ਮਾਮਲੇ ਸਾਹਮਣੇ ਆਏ ਸੀ, ਜਿਸ ਦਾ ਕਾਰਨ ਇਹ ਸੀ ਕਿ AC ਦਾ ਕੰਪਰੈਸਰ ਫਟਿਆ ਜਾਂ AC ਦੇ ਵਿੱਚ ਕੋਈ ਦਿੱਕਤ ਦੇ ਕਾਰਨ ਅੱਗ ਲੱਗ ਗਈ, ਜਿਸ ਤੋਂ ਬਾਅਦ ਘਰਾਂ ਦੇ ਘਰ ਤਬਾਹ ਹੋ ਗਏ ਸੀ। ਸੋ ਇਹ ਤਾਜ਼ੀ ਤਸਵੀਰ ਲਗਾਤਾਰ ਤੁਹਾਡੀ ਸਕਰੀਨ ਤੇ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਜਦੋਂ ਇਸ ਬਿਲਡਿੰਗ ਦੇ ਵਿੱਚ ਅੱਗ ਲੱਗੀ ਤਾਂ ਕਿਸ ਤਰੀਕੇ ਦੇ ਨਾਲ ਕੁੜੀਆਂ ਦੇ ਵੱਲੋਂ ਬਿਲਡਿੰਗ ਤੋਂ ਛਾਲ ਮਾਰੀ ਗਈ, ਉਸ ਦੀਆਂ ਵੀ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਸੋ ਵੱਡੀ ਖਬਰ ਹੈ, ਵੱਡਾ ਹਾਦਸਾ ਹੋਣ ਤੋਂ ਹਾਲਾਂਕਿ ਟਲ ਗਿਆ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਉੱਥੇ ਮੌਕੇ ਤੇ ਦਮਕਲ ਵਿਭਾਗ ਦੀਆਂ ਗੱਡੀਆਂ ਪਹੁੰਚੀਆਂ, ਬੜੀ ਮੁਸ਼ੱਕਤ ਦੇ ਨਾਲ ਬਿਲਡਿੰਗ ਤੇ ਜੋ ਅੱਗ ਲੱਗੀ ਹੋਈ ਸੀ ਉਸ ਤੇ ਕਾਬੂ ਪਾਇਆ ਗਿਆ ਹੈ। ਸਵੇਰੇ 4:45 ਵਜੇ ਦੀ ਇਹ ਖਬਰ ਦੱਸੀ ਗਈ ਹੈ, ਜਦੋਂ ਸਾਰੇ ਲੋਕ ਸੁੱਤੇ ਹੋਏ ਸੀ, ਸਾਰੀਆਂ ਕੁੜੀਆਂ ਸੁੱਤੀਆਂ ਹੋਈਆਂ ਸੀ, ਉਸ ਵੇਲੇ ਹੀ ਅਚਾਨਕ ਇੱਕ ਕਮਰੇ ਦੇ ਵਿੱਚ ਕਿਸੇ AC ਦਾ ਕੰਪਰੈਸਰ ਫਟ ਜਾਂਦਾ ਹੈ, ਜਿਸ ਤੋਂ ਬਾਅਦ ਇੱਕ ਕਮਰੇ ਦੀ ਅੱਗ ਪੂਰੀ ਬਿਲਡਿੰਗ ਦੇ ਵਿੱਚ ਫੈਲ ਜਾਂਦੀ ਹੈ ਤੇ ਉਸ ਤੋਂ ਬਾਅਦ ਮੌਕੇ ਤੇ ਜੋ ਲੋਕਾਂ ਦੇ ਵੱਲੋਂ ਵੀ ਇਸ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਅੱਗ ਪੂਰੀ ਬਿਲਡਿੰਗ ਦੇ ਵਿੱਚ ਫੈਲ ਗਈ, ਜਿਸ ਤੋਂ ਬਾਅਦ ਦਮਕਲ ਵਿਭਾਗ ਦੀਆਂ ਟੀਮਾਂ ਮੌਕੇ ਤੇ ਪਹੁੰਚੀਆਂ ਤੇ ਕੜੀ ਮੁਸ਼ੱਕਤ ਦੇ ਨਾਲ ਇਸ ਬਿਲਡਿੰਗ ਤੇ ਅੱਗ ਤੇ ਕਾਬੂ ਪਾਇਆ ਗਿਆ। ਸੋ ਤਸਵੀਰਾਂ ਲਗਾਤਾਰ ਤੁਹਾਡੀ ਸਕਰੀਨ ਤੇ ਸਾਂਝੀਆਂ ਕਰ ਰਿਹਾ। ਮੁੜ ਤੋਂ ਤੁਹਾਨੂੰ ਦੱਸ ਦਈਏ ਕਿ ਇਹ ਹਾਦਸਾ ਗ੍ਰੇਟਰ ਨੋਇਡਾ ਦੀ ਇਹ ਤਸਵੀਰ ਹੈ, ਜਿੱਥੇ ਗਰਲਜ਼ ਹੋਸਟਲ ਦੇ ਵਿੱਚ ਇਹ ਭਿਆਨਕ ਅੱਗ ਲੱਗੀ ਹੈ। ਤਸਵੀਰਾਂ ਵਿੱਚ ਵੇਖੋ ਕਿ ਕਿਸ ਤਰੀਕੇ ਦੇ ਨਾਲ ਕੁੜੀਆਂ ਨੇ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਹੈ। ਜਦ ਉਹਨਾਂ ਨੂੰ ਪਤਾ ਲੱਗਦਾ ਹੈ ਵੀ ਬਿਲਡਿੰਗ ਦੇ ਵਿੱਚ ਅੱਗ ਲੱਗ ਗਈ ਹੈ, ਉਸ ਤੋਂ ਬਾਅਦ ਕੁੜੀਆਂ ਨੇ ਬਿਨਾਂ ਸੋਚੇ ਸਮਝੇ ਬਿਲਡਿੰਗ ਦੀ ਬਾਲਕਨੀ ਚੋਂ ਛਾਲ ਮਾਰਨੀ ਸ਼ੁਰੂ ਕਰ ਦਿੱਤੀ। ਸੋ ਇੱਕ ਤੋਂ ਬਾਅਦ ਇੱਕ ਕੁੜੀ ਜਿਹੜੀ ਹੈ ਉਹ ਲੱਕੜ ਦੀ ਜਿਹੜੀ ਪੌੜੀ ਹੈ ਉਸ ਤੋਂ ਥੱਲੇ ਉਤਰਦੀਆਂ ਤੁਹਾਨੂੰ ਨਜ਼ਰ ਆਉਂਦੀਆਂ ਹੋਣਗੀਆਂ। ਲੋਕ ਵੀ ਜਿਹੜੇ ਨੇ ਨੇੜੇ ਦੇ ਨੇ ਉਹ ਵੀ ਇਕੱਠੇ ਹੋ ਗਏ ਨੇ। ਅਫੜਾ ਦਫੜੀ ਦਾ ਉਸ ਵਕਤ ਮਾਹੌਲ ਹੈ। ਹਾਲਾਂਕਿ ਇਸ ਬਾਰੇ ਜਾਣਕਾਰੀ ਨਹੀਂ ਹੈ ਵੀ ਕਿਸੇ ਦੀ ਜਾਨ ਵੀ ਗਈ ਹੈ, ਪਰ ਜੋ ਖਬਰਾਂ ਨੇ, ਜੋ ਕਿਹਾ ਗਿਆ, ਜੋ ਰਿਪੋਰਟਾਂ ਦੇ ਮੁਤਾਬਕ ਕਿ ਕੜੀ ਮੁਸ਼ੱਕਤ ਦੇ ਨਾਲ ਇਸ ਬਿਲਡਿੰਗ ਦੀ ਅੱਗ ਤੇ ਕਾਬੂ ਪਾਇਆ ਗਿਆ, ਜਿਸ ਤੋਂ ਬਾਅਦ 160 ਕੁੜੀਆਂ ਨੂੰ ਸੁਰੱਖਿਅਤ ਬਾਹਰ ਵੀ ਕੱਢ ਲਿਆ ਗਿਆ। ਪਰ ਜਿਸ ਤਰੀਕੇ ਦੇ ਨਾਲ ਅੱਗ ਦੇ ਭਾਂਬੜ ਮਚੇ ਹੋਏ ਨੇ, ਬਿਲਡਿੰਗ ਦੇ ਵਿੱਚ ਧੂੰਆਂ ਵੀ ਹੈ ਤੇ ਅੱਗ ਵੀ ਚਾਰੇ ਪਾਸੇ ਫੈਲੀ ਹੋਈ ਨਜ਼ਰ ਆ ਰਹੀ ਹੈ। ਇਸ ਸਵੇਰ ਦੀ ਤਸਵੀਰ ਹੈ, ਤੜਕਸਾਰ ਜਦ ਬਹੁਤ ਲੋਕ ਜਿਹੜੇ ਨੇ ਉਹ ਸੁੱਤੇ ਹੁੰਦੇ ਨੇ, ਉਸ ਵੇਲੇ ਹੀ ਅਚਾਨਕ ਇਹ ਪੂਰੀ ਘਟਨਾ ਵਾਪਰਦੀ ਹੈ। ਸੋ ਉਸ ਵੇਲੇ ਮਾਹੌਲ ਕਿਸ ਤਰੀਕੇ ਦਾ ਸੀ, ਤਸਵੀਰਾਂ ਤੋਂ ਤੁਸੀਂ ਅੰਦਾਜ਼ਾ ਲਗਾਓ। ਦੱਸ ਦਈਏ ਕਿ ਦੋ ਗੱਡੀਆਂ ਜਿਹੜੀਆਂ ਨੇ ਫਾਇਰ ਬ੍ਰਿਗੇਡ ਦੀਆਂ ਉੱਥੇ ਪਹੁੰਚੀਆਂ, ਜਿਸ ਤੋਂ ਬਾਅਦ 1 ਘੰਟੇ ਦੇ ਅੰਦਰ ਅੰਦਰ ਇਸ ਅੱਗ ਤੇ ਕਾਬੂ ਪਾਇਆ ਗਿਆ। ਹੋਸਟਲ ਦੀ ਦੂਜੀ ਮੰਜ਼ਿਲ ਤੇ ਇੱਕ ਕਮਰੇ ਦੇ ਵਿੱਚ AC ਦਾ ਕੰਪ੍ਰੈਸਰ ਫਟਿਆ ਤੇ ਉੱਥੇ ਅੱਗ ਲੱਗੀ ਤੇ ਉਸ ਤੋਂ ਬਾਅਦ ਪੂਰੀ ਬਿਲਡਿੰਗ ਨੇ ਅੱਗ ਨੂੰ ਆਪਣੀ ਲਪੇਟ ਦੇ ਵਿੱਚ ਲੈ ਲਿਆ। ਨੌਲੇਜ ਪਾਰਕ ਦੇ ਨੇੜੇ ਇੱਕ ਗਰਲਜ਼ ਹੋਸਟਲ ਹੈ, ਅੰਨਪੂਰਨਾ ਹੋਸਟਲ, ਉੱਥੇ ਇਹ ਅੱਗ ਲੱਗੀ ਹੈ, ਜਿਸ ਦੀਆਂ ਤਸਵੀਰਾਂ ਨੇ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਪੂਰੀ ਅੱਗ ਬਿਲਡਿੰਗ ਦੇ ਵਿੱਚ ਫੈਲੀ ਹੋਈ ਹੈ। ਤਮਾਮ ਜਿਹੜੇ ਨੇ ਉਹ ਕੁੜੀਆਂ ਨੇ ਉਹ ਕਿਸ ਤਰੀਕੇ ਦੇ ਨਾਲ ਆਪਣੀ ਜਾਨ ਨੂੰ ਬਚਾਉਣ ਦੇ ਵਿੱਚ ਬਿਨਾਂ ਸੋਚੇ ਸਮਝੇ ਬਾਲਕਨੀ ਤੋਂ ਛਾਲ ਮਾਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਦੂਰ ਤੋਂ ਕਿਸੇ ਨੇ ਇਸ ਦੀ ਵੀਡੀਓ ਬਣਾਈ ਹੋਈ ਹੈ। ਤੁਸੀਂ ਇਸ ਦੇ ਕੈਮਰੇ ਐਂਗਲ ਤੋਂ ਵੀ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸੇ ਨੇ ਦੂਜੀ ਬਿਲਡਿੰਗ ਦੇ ਸਾਹਮਣੇ ਤੋਂ ਇਹ ਵੀਡੀਓ ਬਣਾਈ ਹੈ ਕਿ ਕਿਸ ਤਰੀਕੇ ਦੇ ਨਾਲ ਬਿਲਡਿੰਗ ਦੇ ਵਿੱਚ ਅੱਗ ਲੱਗੀ, ਉਸ ਤੋਂ ਬਾਅਦ ਕੁੜੀਆਂ ਨੇ ਕਿਸ ਤਰੀਕੇ ਦੇ ਨਾਲ ਆਪਣੀ ਜਾਨ ਬਚਾਈ ਹੈ। ਲਗਾਤਾਰ ਤਸਵੀਰਾਂ ਤੁਹਾਡੀ ਸਕਰੀਨ ਤੇ।
कपड़ा बचा रही है।